Sarbjit sangrurvi ਦੀ ਰਚਨਾ। ਕਈ ਮਰ ਹੀ ਜਾਂਦੇ ਨੇ, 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 ਖਾ ਪਤਝੜ ਦੀਆਂ ਮਾਰਾਂ ਨੂੰ, ਖਾ ਪਤਝੜ ਦੀਆਂ ਮਾਰਾਂ ਨੂੰ। ਕਈ ਮਰ ਹੀ ਜਾਂਦੇ ਨੇ, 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 ਖਾ ਪਤਝੜ ਦੀਆਂ ਮਾਰਾਂ ਨੂੰ, ਖਾ ਪਤਝੜ ਦੀਆਂ ਮਾਰਾਂ ਨੂੰ। ਉਮਰ ਸਾਰੀ ਲੰਘ ਜਾਂਦੀ, ਉਮਰ ਸਾਰੀ ਲੰਘ ਜਾਂਦੀ, ਉਡੀਕਦਿਆਂ ਬਹਾਰਾਂ ਨੂੰ, ਉਡੀਕਦਿਆਂ ਬਹਾਰਾਂ ਨੂੰ। ਕਈ ਮਰ ਹੀ ਜਾਂਦੇ ਨੇ, ਖਾ ਪਤਝੜ ਦੀਆਂ ਮਾਰਾਂ ਨੂੰ।